ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਵੀ ਸਿਰੇ ਦੇ ਟੂਰਨਾਮੈਂਟ ਆ। ਅੱਜ ਉਸ ਨੰਗਲਾਂ ਵਾਲੇ ਸੰਦੀਪ ਦਾ ਵੀ ਵੱਡਾ ਕੱਪ ਹੋਣ ਜਾ ਰਿਹਾ, ਉਸ ਦੇ ਬਾਰੇ ਵੀ ਦੱਸਾਂਗੇ। ਅੱਜ ਨਾਰਥ ਦਾ ਮੈਚ ਵੀ ਹੋਣਾ, ਪਰ ਉਹਦੇ ਬਾਰੇ ਅਸੀਂ ਕੋਈ ਅਪਡੇਟ ਨਹੀਂ ਦੇਣੀ ਕਿਉਂਕਿ ਦਰਸ਼ਕ ਫਿਰ ਬੁਰਾ ਮੰਨਦੇ ਆ ਤੇ ਅਸੀਂ ਵੀ ਨਹੀਂ ਚਾਹੁੰਦੇ ਬਈ ਉਧਰ ਇਹ ਕੱਪਾਂ ਬਾਰੇ ਜਿੰਨਾ ਟਾਈਮ ਇਨਸਾਫ ਜਾਂ ਜਿੰਨਾ ਟਾਈਮ ਕਲੀਅਰ ਨਹੀਂ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ, ਉਨਾ ਟਾਈਮ ਅਸੀਂ ਵੀ ਕੁਝ ਨਹੀਂ ਕਿ ਦੱਸਣਾ ਚਾਹੁੰਦੇ ਉਹਨਾਂ ਕੱਪਾਂ ਬਾਰੇ। ਪਰ ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਬਾਕੀ ਮੇਰੇ ਵੀਰੋ ਅੱਜ ਵੀ ਸਿਰੇ ਦੇ ਮੈਚ ਆ, ਅੱਜ ਵੀ ਵੱਡੇ ਕੱਪ ਹੋਣ ਜਾ ਰਹੇ ਆ। ਤੇ ਬਾਕੀ ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਝੰਡੂ ਕੇ ਮਾਨਸੇ ਜ਼ਿਲ੍ਹੇ ਦੇ ਵਿੱਚ ਵੱਡਾ ਟੂਰਨਾਮੈਂਟ ਅੱਜ ਓਪਨ ਦਾ ਹੋਣਾ ਮੇਰੇ ਵੀਰੋ। ਤਿੰਨ ਖਿਡਾਰੀ ਬਾਹਰੋਂ ਆ, ਇਕਿਆਸੀ ਹਜ਼ਾਰ ਰੁਪਏ ਪਹਿਲਾ ਇਨਾਮ, ਦੂਜਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟਾਂ ਲਈ ਵੀ ਵੱਡੇ ਇਨਾਮ ਇਸ ਟੂਰਨਾਮੈਂਟ ਤੇ ਰੱਖੇ ਗਏ ਆ। ਇਹ ਵੀ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਆ। ਤੇ ਇਸ ਤੋਂ ਅੱਗੇ ਅੱਜ ਭੂਰੇ ਗਿੱਲ ਦੇ ਵਿੱਚ ਵੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਸ਼ੋਅ ਮੈਚ ਵੱਡਾ ਕਰਵਾਇਆ ਜਾਣਾ। ਅਗਲਾ ਟੂਰਨਾਮੈਂਟ ਸਵਾੜੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਅੱਜ ਸਿਰੇ ਦਾ ਮੇਲਾ ਕਰਵਾਇਆ ਜਾਣਾ। ਇਸ ਕਬੱਡੀ ਕੱਪ ਤੇ ਚਾਰ ਖਿਡਾਰੀ ਬਾਹਰੋਂ ਆ, ਓਪਨ ਦੀਆਂ ਵੱਡੀਆਂ ਟੀਮਾਂ। ਅੱਜ ਦੇ ਦਿਨ ਦਾ ਇਹ ਟੌਪ ਦਾ ਵੱਡਾ ਕੱਪ ਆ। ਤੇ ਮੇਰੇ ਵੀਰੋ ਇੱਥੇ ਲੱਖ ਤੇ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ। ਅੱਜ ਵੀ ਦੇਖਣ ਵਾਲਾ ਹੋਊਗਾ ਵੀ ਕਿੱਧਰ ਜਾਣੇ ਆ ਟਰੈਕਟਰ, ਅੱਜ ਵੀ ਦੇਖਣ ਵਾਲਾ ਹੋਊ ਵੀ ਕਿਹੜਾ ਲੈ ਕੇ ਜਾਊਗਾ ਮੇਰੇ ਵੀਰੋ ਟਰੈਕਟਰ ਜਿੱਤ ਕੇ। ਅੱਜ ਵੀ ਸਿਰੇ ਦੀਆਂ ਗੱਲਾਂ ਬਾਤਾਂ। ਤੇ ਇਸ ਤੋਂ ਅੱਗੇ ਅੱਜ ਸੰਦੀਪ ਬਾਈ ਦੀ ਫੈਡਰੇਸ਼ਨ ਦੇ ਮੈਚ ਐਮ ਐਲ ਕੇ ਦੇ ਮੇਰੇ ਵੀਰੋ ਕਰਵਾਏ ਜਾਣੇ ਆ, ਮੇਜਰ ਲੀਗ ਹੋਣੀ ਆ, ਵੱਡੇ ਕੱਪ ਤੇ Nangal Ambian ਦੇ ਵਿੱਚ ਅੱਜ ਵੱਡੀਆਂ ਰੌਣਕਾਂ। ਢਾਈ ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ ਤੇ ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। M L K live official channel ਤੇ Live ਚੱਲਣਾ ਸਿਰੇ ਦੇ ਖਿਡਾਰੀ ਇਸ ਟੂਰਨਾਮੈਂਟ ਤੇ। ਤੇ ਬਾਕੀ ਮੇਰੇ ਵੀਰੋ ਅੱਜ ਸ਼ਾਹਕੋਟ ਦੀ ਮੰਨੀ ਪਰਮੰਨੀ ਟੀਮ, ਵੱਡੀ ਟੀਮ ਖੇਡਣ ਜਾ ਰਹੀ ਆ, ਸੁਲਤਾਨ ਸ਼ਮਸ਼ਪੁਰੀਆ, ਦੁੱਗਾਂ ਵਾਲਾ ਖੁਸ਼ੀ, ਰੁਪਿੰਦਰ ਘੋੜਾ। ਜਾਣੀ ਕਿ ਅੱਜ ਸ਼ਾਹਕੋਟ ਵਾਲੇ ਵੀ ਬੁਰੀ ਕਰਨਗੇ। ਅੱਜ ਸ਼ਾਹਕੋਟ ਵਾਲਿਆਂ ਦਾ ਘਰ ਦਾ ਮੇਲਾ, ਅੱਜ ਸੰਦੀਪ ਬਾਈ ਦਾ ਮੇਲਾ, ਸੰਦੀਪ ਦੀ ਟੀਮ ਦਾ ਮੇਲਾ, ਤਾਂ ਗੱਲਾਂ ਤਾਂ ਲੱਗਣਗੀਆਂ ਹੀ ਟਿਕਾਣੇ। ਬਾਕੀ ਮੇਰੇ ਵੀਰੋ ਹੋਰ ਵੀ ਸਾਰੀਆਂ ਹੀ ਟੀਮਾਂ 'ਚ ਵੱਡੇ ਮੱਲ ਇਸ ਟੂਰਨਾਮੈਂਟ ਤੇ ਪਹੁੰਚਣੇ। ਅੱਜ Nangal Ambian 'ਚ ਵੱਡੀਆਂ ਰੌਣਕਾਂ, ਦੇਖਦੇ ਹਾਂ ਅੱਜ ਕੌਣ ਜਿੱਤਦਾ ਮੇਰੇ ਵੀਰੋ। ਵੱਡਾ ਮੇਲਾ ਸੰਦੀਪ ਬਾਈ ਦੀ ਯਾਦ ਨੂੰ ਸਮਰਪਿਤ, ਉਹਦਾ ਹੀ ਮੇਲਾ ਕਹੀਏ ਆਪਾਂ ਅੱਜ ਹੋਣਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਸਾਰੇ ਭਰਾ ਜ਼ਰੂਰ ਕਰਕੇ ਜਾਇਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।